ਤੇਰੇ ਕੋਲੇ ਆ ਕੇ ਗਿਆ ਸੀ ਹਨਾ? ਹੋ ਗਿਆ ਉਹ ਸਾਲ ਸਵਾ ਡੇਢ ਸਾਲ ਹੋ ਗਿਆ ਹਨਾ?
ਹਾਂਜੀ ਹਾਂਜੀ, ਦੋ ਸਾਲ ਹੀ ਨਾ ਹੋ ਗਏ ਹੁਣ ਜੀ। ਹਾਂਜੀ ਹਾਂਜੀ ਹਾਂਜੀ।
ਤੇ ਉਦੋਂ ਤੇਰੇ ਕੋਲ ਇੱਕ ਯਾਰ ਬਹੁਤ ਸੋਹਣੀ ਝੋਟੀ ਸੀ, ਉਹ ਕਿੱਧਰ ਗਈ?
ਉਹ ਤਾਂ ਬੰਦਾ ਇੱਕ ਕਹਿ ਸਕਦਾ ਖੋ ਕੇ ਲੈ ਗਿਆ, ਆਇਆ ਤਾਂ ਸੀਮਨ ਲੈਣ ਸੀ ਉਹ, ਤੇ ਮੈਂ ਘਰੇ ਰਹਿ ਕਰੀ।
ਅੱਛਾ, ਹਾਂ। ਲੋ ਹੁਣ ਇਹ ਜਿਹੜੀ ਹੈਗੀ ਨਾ ਤੀਜਾ ਸੂਆ ਸੂਣ ਵਾਲੀ ਝੋਟੀ ਸੋਲਾਂ ਸਤਾਰਾਂ।
ਆਪਾਂ ਜੀ ਗਰੰਟੀ ਦੇਵਾਂਗੇ, ਵੀਹ ਹਜ਼ਾਰ ਰੁਪਇਆ ਬੰਦਾ ਵਿੱਚ ਰੱਖ ਲੇ ਤੇ ਵੀਹ ਹਜ਼ਾਰ ਰੁਪਏ ਦੀ ਕੱਟੀ ਵਾਪਸ ਲਵਾਂਗੇ ਜੇ ਕੋਈ।
ਹਾਂ, ਅੱਛਾ
ਇੱਕ ਤੀਹ ਰੁਪਈਆਂ ਤੋਂ ਟੀਕਾ ਸ਼ੁਰੂ ਹੋ ਕੇ।
ਅੱਛਾ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਡਾਕਟਰ ਅਮਨਦੀਪ ਕੋਲੇ ਪਹੁੰਚੇ ਹੋਏ ਆ ਮਿੱਤਰੋ, ਤੇ ਅੱਜ ਵਾਲੀ ਵੀਡੀਓ ਦੇ ਵਿੱਚ ਨਾ ਆਪਾਂ ਤੁਹਾਨੂੰ ਨਗ ਜਿਹੜਾ ਹੈਗਾ ਇੱਕ ਦਿਖਾਉਣਾ ਤੇ ਜਾਣਕਾਰੀ ਵਾਲੀ ਵੀਡੀਓ ਰਹੂਗੀ ਮਿੱਤਰੋ। ਜਿਹੜੀ ਝੋਟੀ ਸਾਹਮਣੇ ਖੜੀ ਨਾ, ਇਹ ਬਾਈ ਨੇ ਸੇਲ ਕਰਨੀ ਆ। ਤੇ ਇਧਰਲੇ ਪਾਸੇ ਵਾਲੀ ਝੋਟੀ ਆ ਗਈ, ਉਹ ਵੀ ਤੁਸੀਂ ਨਿਗਾਹ ਮਾਰ ਲਓ। ਤੇ ਇੱਕ ਆ ਗਈ ਬਾਈ ਕੋਲੇ ਆਹ ਝੋਟੀ। ਤੇ ਨਾਲ ਜੇ ਗੱਲ ਕਰ ਲਈਏ ਬਾਈ ਦਾ ਨਾ, ਇਹ ਇਧਰਲੇ ਪਾਸੇ ਮੈਂ ਤੁਹਾਨੂੰ ਸਾਰਾ ਸਿਸਟਮ ਦਿਖਾ ਦੇਣਾ ਮਿੱਤਰੋ। ਬਹੁਤ ਸੋਹਣਾ ਬਾਈ ਨੇ ਨਾ ਫਾਰਮ ਦੀ ਸੈਟਅਪ ਕੀਤਾ। ਆਪਾਂ ਫਾਰਮ ਵੀ ਤੁਹਾਨੂੰ ਦਿਖਾ ਦਾਂਗੇ ਹਨਾ। ਇਹ ਫਾਰਮ ਜਿਹੜਾ ਹੈਗਾ ਮਿੱਤਰੋ, ਬਾਈ ਆਪ ਡਾਕਟਰ ਹੈਗਾ ਤੇ ਨਾਲ ਜਿਹੜੀਆਂ ਹੈਗੀਆਂ ਨਾ ਵੀ ਘਰ ਦੇ ਨਾਲ ਹੀ ਜਿਹੜਾ ਹੈਗਾ ਨਾ ਲੋਕੇਸ਼ਨ ਬੜੀ ਸੋਹਣੀ ਬਣਦੀ ਹੈ ਤੇ ਬਾਈ ਨੇ ਗਾਵਾਂ ਦਾ ਕੰਮ ਕਰ ਲਿਆ। ਸਾਰੀ ਜਾਣਕਾਰੀ ਆਪਾਂ ਨਾ ਤੁਹਾਨੂੰ ਲੈ ਕੇ ਦੇਵਾਂਗੇ ਬਾਈ ਅਮਨਦੀਪ ਤੋਂ। ਤੇ ਬਾਕੀ ਨਾ ਪਹਿਲੀਆਂ ਦੇ ਵਿੱਚ ਜਿਹੜੀ ਹੈਗੀ ਆਹ ਆਪਾਂ ਝੋਟੀ ਵੀ ਡਿਟੇਲ ਲਵਾਂਗੇ ਤੇ ਇਹਦੀ ਜਾਣਕਾਰੀ ਤੋਂ ਬਾਅਦ ਫਿਰ ਜਿਹੜੀ ਆਪਣੀ ਜਾਣਕਾਰੀ ਰਹੂਗੀ ਨਾ ਡਾਕਟਰ ਸਾਹਿਬ ਤੋਂ ਵੀ ਉਹ ਬਈ ਤੁਸੀਂ ਕਿੱਥੋਂ ਕੰਮ ਸ਼ੁਰੂ ਕੀਤਾ ਤੇ ਇੱਥੋਂ ਤੱਕ ਕਿਵੇਂ ਆਏ। ਆਓ ਕਰਾਂਗੇ ਗੱਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ ਜੀ?
ਜਮਾ ਚੜ੍ਹਦੀ ਕਲਾ ਬਾਈ। ਅੱਛਾ ਬਾਈ, ਜੇ ਗੱਲ ਕਰ ਲਈਏ ਆਪਣੇ ਪਿੰਡ ਦੀ ਹਨਾ, ਅਮਨਦੀਪ ਬਾਈ ਪਿੰਡ ਕਿਹੜਾ ਰਹਿ ਜਾਂਦਾ ਆਪਣਾ?
ਹਾਂਜੀ ਹਾਂਜੀ। ਆਪਣਾ ਪਿੰਡ ਰਮਨਦੀਪ ਇਹ ਬੁਰਜ ਭਲਾਈ ਕਾ ਪਿੰਡ ਹੈ, ਝਨੀਰ ਦੇ ਬਿਲਕੁਲ ਨਾਲ ਰਹਿ ਜਾਂਦਾ।
ਠੀਕ ਹੈ,
ਹਾਂਜੀ ਹਾਂਜੀ, ਨਾਲ ਵਾਲਾ ਪਿੰਡ ਦੇ ਉਲਕ ਰਹਿ ਜਾਂਦਾ ਜੀ, ਜ਼ਿਲ੍ਹਾ ਮਾਨਸਾ ਜੀ।
ਜ਼ਿਲ੍ਹਾ ਮਾਨਸਾ ਪੈ।
ਹਾਂਜੀ
ਅੱਛਾ ਬਾਈ ਅਮਨਦੀਪ, ਜਿਵੇਂ ਮੈਂ ਪਹਿਲਾਂ ਗੱਲਾਂ ਕਹੀਆਂ ਹਨਾ ਵੀ ਨਾਲ ਡਾਕਟਰੀ ਨਾਲ ਫਾਰਮ, ਤੇ ਇਦੋਂ ਪਹਿਲਾਂ ਜਿਵੇਂ ਹੁਣ ਗੱਲ ਕਰ ਲਈਏ, ਮੈਂ ਪਹਿਲਾਂ ਵੀ
ਹਾਂਜੀ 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 ਹਾਂਜੀ। ਨਹੀਂ ਸੀ ਜੇ ਤੇ ਮੈਨੂੰ ਨਾ ਮੈਨੂੰ ਝੋਟੀ ਜੇ ਸੇਲ ਕਰਦਾ ਜ਼ਰੂਰ ਦੱਸ।
ਅੱਛਾ
ਤਾਂ ਮੈਂ ਉਹਨੂੰ ਆਖਿਆ, ਮੈਂ ਕਿਹਾ ਵੀਰੇ ਇੱਕ ਲੈਣ ਦੇਣ ਮੁੱਲ ਦੋ ਲੱਖ ਰੁਪਈਆ ਲਵਾਂਗੇ। ਤਾਂ ਉਹਨੇ ਬਾਈ ਹਜ਼ਾਰ ਰੁਪਈਆ ਛੋੜ ਕਰਾਈ ਹੈ ਇਕੱਲੀ ਤੇ ਦੋ ਲੱਖ ਰੁਪਈਏ ਦੀ ਲੈ ਗਿਆ।
ਅੱਛਾ,
ਤੇ ਉਹ ਤੇਰੀ ਮੈਨੂੰ ਲੱਗਦਾ ਦੇਖੀ ਹੋਈ ਸੀ ਨਾ ਉਹ, ਤੇ ਉਹ ਪਹਿਲਣ ਸੀਗੀ ਉਦੋਂ ਜਦੋਂ ਤੂੰ ਦੇਖੀ ਆ, ਦੂਜਾ ਸੂਆ ਵੇਲੇ ਲੈ ਗਿਆ ਉਹ।
ਦੇਖੀ ਹੋਈ ਹੈ। ਅੱਛਾ ਠੀਕ ਆ।
ਹਾਂਜੀ ਹਾਂਜੀ
ਅੱਛਾ ਅਮਨਦੀਪ, ਬਾਹਲੀਆਂ ਗੱਲਾਂ ਚ ਨਹੀਂ ਆਪਾਂ, ਮਤਲਬ ਪਹਿਲਾਂ ਮੈਨੂੰ ਐਂ ਦੱਸ, ਜਿਹੜੀ ਤੇਰੀ ਮਗਰ ਝੋਟੀ ਤੂੰ ਜਿਹੜੀ ਤੂੰ ਹੁਣ ਸੇਲ ਕਰਨੀ ਆ ਹਨਾ, ਇਹ ਝੋਟੀ ਜਿਹੜੀ ਹੈਗੀ ਆ ਵੀ ਕਿੰਨਵਾਂ ਸੂਆ ਸੂੰਦੀ ਆ?
ਹਾਂਜੀ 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 ਹਾਂਜੀ। ਇਹ ਵੀਰੇ ਰਮਨਦੀਪ ਤੀਜਾ ਸੂਆ ਸੂੰਦੀ ਆ।
ਤੀਜਾ ਸੂਆ।
ਹਾਂਜੀ, ਪਹਿਲੇ ਸੂਏ ਤਾਂ ਇਹਨੇ ਐਵੇਂ ਤੈਨੂੰ ਕਹਾਂ ਵੀ ਦੋ ਸਾਲ ਹੋ ਗਏ ਇਹਨੂੰ ਆਈ ਨੂੰ, ਦੋ ਢਾਈ ਸਾਲ ਆਪਣੇ ਕੋਲੇ ਤਕਰੀਬਨ।
ਪਹਿਲੇ ਸੂਏ ਦਾ ਦੁੱਧ ਬਈ? ਹਾਂ,
ਤੇ ਉਦੋਂ ਇਹਨੇ ਦੁੱਧ ਦਿੱਤਾ ਸੀਗਾ ਬਾਰਾਂ ਲੀਟਰ ਮਸਾਂ ਜ਼ੋਰ ਮਾਰ ਕੇ।
ਮਸਾਂ। ਠੀਕ ਹੈ।
ਤੇ ਉਦੋਂ ਜੀ ਜੂ ਦਾ ਮੰਨ ਗਈ ਕਿਤੋਂ ਮੈਂ ਕਿਸੇ ਮਿੱਤਰ ਪਿਆਰੇ ਤੋਂ ਲਿਆਇਆ ਸੀਗਾ।
ਅੱਛਾ,
ਤੇ ਗਾਹਾਂ ਵਾਲੇ ਸੂਏ ਬਾਈ ਫਿਰ ਰਮਨਦੀਪ ਨੇ ਮਨ ਖੁਸ਼ ਕਰਿਆ, ਇਹਨੇ ਸੋਲਾਂ ਸਤਾਰਾਂ ਸੋਲਾਂ ਸਤਾਰਾਂ ਕਿਲੋ ਦੁੱਧ ਖੁੱਲਾ ਕੱਢਿਆ।
ਦੂਜੇ ਸੂਏ।
ਹਾਂਜੀ, ਤੇ ਇਹਨੇ ਮੈਨੂੰ ਜਿਹੜੀ ਬਹੁਤ ਵੱਡੀ ਦੇਣ ਦੇ ਕੇ ਗਈ ਹੈ ਨਾ ਉਹ, ਤਾਂ ਉਹ ਇਹਦੇ ਪਹਿਲੇ ਸੂਏ ਦੀ ਕੱਟੀ ਹੈ।
ਹਾਂ, ਆਹ ਪਹਿਲੇ ਸੂਏ ਦੀ।
ਹਾਂ,
ਠੀਕ ਆ, ਆਹ ਪਹਿਲੇ ਸੂਏ ਦੀ ਝੋਟੀ ਆ ਗਈ। ਅੱਛਾ ਡਾਕਟਰ ਕਹਿ ਤਾਂ ਤੂੰ ਦੂਜਾ ਸੂਆ ਵੀ ਸਕਦਾ ਸੀ ਝੋਟੀ ਦੂਜਾ।
ਨਾ ਗੱਪ ਨਹੀਂ ਬਿਲਕੁਲ ਮਾਰਨਾ ਵੀਰੇ, ਕੀ ਫਾਇਦਾ ਹਨਾ, ਸਾਰੇ ਜਾਣਦੇ ਆ ਭਰਾ ਜਿਹੜੇ।
ਹਾਂ ਸਹੀ ਗੱਲ ਆ, ਦੂਜਾ ਸੂਆ ਲੱਗਦੀ ਹੈ ਦੇਖਣ ਨੂੰ।
ਹਾਂ ਹਾਂ, ਲੱਗਦੀ ਦੂਜਾ ਸੂਆ।
ਅੱਛਾ ਹੁਣ ਜਿਹੜੀ ਇਹ ਆਪ ਆ ਤੇ ਗੱਭਣ ਕਿਹੜੇ ਤੋਂ ਆ ਇਹ?
ਹਾਂਜੀ ਵੀਰੇ, ਇਹ ਜਿਹੜੀ ਇਹਦੀ ਮਾਂ ਗਈ ਉਹ ਇਸ ਟਾਈਮ ਕਾਲੇ ਬਾਂਦਰ ਖੜੀ ਹੈ ਪਿੰਡ, ਆਪਾਂ ਡੀਐਨਏ ਤੱਕ ਦੀ ਗਾਰੰਟੀ ਦੇਵਾਂਗੇ।
ਅੱਛਾ
ਠੀਕ ਹੈ, ਉਹਦੇ ਥੱਲੇ ਅਠਾਰਾਂ ਉੱਨੀ ਕਿਲੋ ਦੁੱਧ ਹੈ।
ਅੱਛਾ
ਤੇ ਇਹਦੇ ਦੂਜਾ ਸੂਆ ਆਪਣੇ ਕੋਲੇ ਸੋਲਾਂ ਸਤਾਰਾਂ ਕਿਲੋ ਦਿੱਤਾ ਹੈ।
ਹਾਂ
ਤੀਜੇ ਸੂਏ ਹੁਣ ਇਹ ਇਸ ਟਾਈਮ ਸ਼ਾਮ ਬਾਲਕਾ ਦੇ ਪੀਸੀ ਚਾਰ ਸੌ ਇਕਾਹਠ ਵਾਲੇ ਤੋਂ ਗੱਭਣ ਹੈਗੀ।
ਹਾਂ, ਅੱਛਾ ਅੱਛਾ, ਸ਼ਾਮ ਵਾਲ ਕੀ ਤੋਂ ਗੱਭਣ।
ਹਾਂਜੀ, ਸ਼ਾਮ ਬਾਲਕਾ ਤੋਂ ਗੱਭਣ ਹੈ।
ਆਪ ਕਿਹੜੇ ਦੀ ਇਹ?
ਆਪ ਇਹ ਅਭਿਮਨੂ ਦੀ ਹੈ ਜੀ।
ਅਭਿਮਨੂ ਦੀ।
ਹਾਂਜੀ ਹਾਂਜੀ।
ਠੀਕ ਹੈ। ਤੇ ਹੁਣ ਆਪਾਂ ਵੀ ਉਹੀ ਜਿਹੜਾ ਦੂਜੇ ਸੂਏ ਵਾਲਾ ਦੁੱਧ ਕਹਿ ਕੇ ਦੇਣਾ ਸੋਲਾਂ ਸੋਲਾਂ ਸਤਾਰਾਂ।
ਆਪਾਂ ਜੀ ਗਰੰਟੀ ਦੇਵਾਂਗੇ, ਵੀਹ ਹਜ਼ਾਰ ਰੁਪਇਆ ਬੰਦਾ ਵਿੱਚ ਰੱਖ ਲੇ, ਦੋ ਚੀਜ਼ਾਂ ਦੀ ਗਰੰਟੀ ਹੋਊਗੀ।
ਹਾਂ, ਅੱਛਾ,
ਜੇ ਇਹ ਕੱਟੀ ਦਿੰਦੀ ਆ ਬਾਈ ਜੀ, ਆਪਾਂ ਵੀਹ ਹਜ਼ਾਰ ਰੁਪਏ ਦੀ ਵਾਪਸ ਲਵਾਂਗੇ।
ਉਸੇ।
ਉਸੇ ਐਸੇ ਸੂਣ ਵੇਲੇ ਮੈਨੂੰ ਬੰਦਾ ਮੌਕੇ ਤੇ ਬੁਲਾ ਲੇ ਵੀ ਆਹ ਕੱਟੀ ਦੇਤੀ, ਠੀਕ, ਵੀਹ ਹਜ਼ਾਰ ਦੀ ਕੱਟੀ ਵਾਪਸ ਲਵਾਂਗੇ।
ਅੱਛਾ,
ਤੇ ਆਪਾਂ ਸਤਾਰਾਂ ਕਿਲੋ ਕਹਿ ਕੇ ਦਿੰਨੇ ਆ ਦੁੱਧ, ਸੋਲਾਂ ਲੀਟਰ ਖੁੱਲਾ ਦੁੱਧ ਦੇਣਾ ਜੀ ਨੇ।
ਠੀਕ ਹੈ, ਸਮਝ ਗਿਆ ਗੱਲ ਵੀ ਆਪਾਂ ਉਨਾ ਹੀ ਕਹਿਣਾ,
ਹਾਂਜੀ ਹਾਂਜੀ ਹਾਂਜੀ। ਉਹਨੇ ਹੀ ਕਹਿਣਾ ਜਿੰਨਾ ਆਪਣੇ ਕੋਲ ਦਿੱਤਾ, ਹੋ ਸਕਦਾ ਵਧਾ ਕੇ ਵੀ ਦੇ ਦੇ, ਉਹ ਕਰਮ ਅਗਲੇ ਦੇ।
ਵਧਾ ਕੇ ਵੀ ਦੇ ਦੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਗੱਲ। ਅੱਛਾ, ਹੁਣ ਦਿਨ ਕਿੰਨੇ ਕੁ ਲੈ ਜੂਗੀ ਇਹ?
ਦਿਨ ਰਮਨਦੀਪ ਇਹਦੇ ਚਾਰ ਦਿਨ ਬਾਕੀ ਪਏ ਆ ਹਜੇ।
ਚਾਰ ਦਿਨ।
ਹਾਂਜੀ, ਮੇਰੇ ਕੋਲ ਤਕਰੀਬਨ ਇਹ ਪੂਰੇ ਜੇ ਟਾਈਮ ਤੇ ਸੂੰਦੀ ਆ, ਤੇ ਆਪਾਂ ਚਾਰ ਦਿਨ ਹੀ ਕਹਿ ਕੇ ਦੇਵਾਂਗੇ।
ਠੀਕ ਹੈ ਠੀਕ ਹੈ। ਲੈ ਫਿਰ ਖੋਲ ਕੇ ਆਪਾਂ ਝੋਟੀ ਦਾ ਤੋਰਾ ਦਿਖਾ ਦਈਏ।
ਹਾਂਜੀ ਹਾਂਜੀ
ਲੋ ਵੀ ਜਿੱਥੋਂ ਤੱਕ ਚਾਂਸ ਲੱਗਦੇ ਆ, ਡਾਕਟਰ ਅਮਨਦੀਪ ਨੂੰ ਪੁੱਛ ਲਿਓ ਫੋਨ ਕਰਕੇ ਵੀ ਦੇਣੀ ਇਹਨੇ ਮਿੱਤਰੋ ਮੇਰੇ ਹਿਸਾਬ ਨਾਲ ਕੱਟੀ ਆ, ਕਿਉਂਕਿ ਜਦੋਂ ਡਾਕਟਰ ਕੋਈ ਵੀ ਅਸੈਕਸਡ ਸੀਮਨ ਭਰਦੇ ਨਾ ਤੇ ਉਹਦੇ ਵੀ ਚਾਂਸ ਹੁੰਦੇ ਆ, ਕੋਈ ਪਰਸੈਂਟੇਜ ਹੁੰਦੀ ਹੈਗੀ, ਤੇ ਆਪਾਂ ਵੀ ਉਹੀ ਪਰਸੈਂਟੇਜ ਰੱਖਾਂਗੇ ਦੋ ਚਾਰ ਪਰਸੈਂਟ।
ਹਾਂਜੀ ਹਾਂਜੀ।
ਵੀ ਮੈਨੂੰ ਵੀ ਇਹੀ ਲੱਗਦਾ ਵੀ ਇਹ ਦੇਊ ਵੀ ਕੱਟੀ। ਤੇ ਸਿੰਗ ਕੁੰਡੇ ਆ ਗਏ ਤੇ ਝੋਟੀ ਦੀ ਬੇਲ ਵੀ ਚੈੱਕ ਕਰ ਲਓ। ਹੁਣ ਇਹ ਜਿਹੜੀ ਹੈਗੀ ਨਾ ਤੀਜਾ ਸੂਆ ਸੂਣ ਵਾਲੀ ਝੋਟੀ ਹੈ ਮਿੱਤਰੋ, ਤੇ ਝੋਟੀ ਨਾ ਮੈਥੋਂ ਥੋੜਾ ਜਿਹਾ ਡਰਦੀ ਵਾਲਾ। ਲਿਆ ਕੋਈ ਗੱਲ ਨਹੀਂ ਅਮਨ, ਇਹ ਇੱਧਰ ਲਿਆ, ਇਹ ਡਰੂਗੀ ਮੈਥੋਂ, ਮੈਂ ਦੂਰ ਹੀ ਦਿਖਾ ਦੇਣਾ। ਖੜੀ ਦਾ ਲੇਵਾ ਚੈੱਕ ਕਰਵਾ ਦਾਂਗੇ, ਬਾਕੀ ਸ਼ਾਰਟ ਵਿੱਚ ਲਾ ਦਾਂਗੇ। ਮਿੱਤਰੋ ਜਿਹੜੀ ਹੈਗੀ ਆ ਨਾ ਇਹਦੀ ਚਾਲ ਦੇਖ ਲਓ ਹੁਣ ਤੁਸੀਂ। ਇਹ ਲੈ ਚੱਲ ਅਮਨਦੀਪ, ਕੋਈ ਗੱਲ ਨਹੀਂ। ਲੈ ਹੁਣ
ਥੋੜਾ ਡਰਦੀ ਆ ਰਮਨਦੀਪ, ਧਲਿਆਰਾ ਜਮੀ ਨਹੀਂ ਪਾਇਆ ਕਦੇ।
ਇਹ ਆ ਦੇਖੋ, ਹੁਣ ਜਾਂਦੀ ਆ ਨਾ ਘੋੜੀ ਵਾਂਗੂ ਜਾਂਦੀ ਆ। ਕੱਦ ਕਾਠ ਵੀ ਠੀਕ ਆ, ਲੇਵਾ ਵੀ ਸੋਹਣਾ। ਜਿਹੜਾ ਲੇਵਾ ਇਹਨੂੰ ਥਣ ਲੱਗਿਆ ਉਹ ਵੀ ਬਾ ਕਮਾਲ ਆ। ਮੈਂ ਤੁਹਾਨੂੰ ਦਿਖਾ ਦੇਣਾ। ਦਿਨ ਤਾਂ ਅਮਨਦੀਪ ਇਹ ਲੈ ਜੂ ਯਾਰ, ਹਜੇ ਘੱਟੋ ਘੱਟ ਵੀ ਹਫਤਾ ਵੀ ਲੈ ਜੇ ਤਾਂ ਤਾਂ ਵੀ ਚੰਗਾ ਹੈ।
ਰਮਨਦੀਪ ਚੱਕਰ ਕੀ ਹੈ ਨਾ, ਗੱਪ ਨਹੀਂ ਮਾਰਨਾ ਇੱਕ ਨਵੇਂ ਪੈਸੇ ਦਾ ਵੀ, ਕੋਈ ਗੱਲ ਨਹੀਂ, ਆਪਾਂ ਚਾਰ ਦਿਨ ਹੀ ਕਹਿ ਕੇ ਦੇਵਾਂਗੇ।
ਹਾਂ ਹਾਂ, ਇਹ ਸਹੀ ਗੱਲ ਹੈ।
ਹਾਂਜੀ ਹਾਂਜੀ।
ਇਹ ਆ ਦੇਖ, ਇਹ ਇਧਰੋਂ ਮੈਂ ਇੱਕ ਵਾਰੀ ਥਣ ਥੁਣ ਜਾਂ ਝੋਟੀ ਨੂੰ ਚੰਗਾ ਲੱਗਿਆ। ਇਹ ਲੈ ਚੱਲ ਕੇ ਇੱਧਰ ਹੋ ਜਾ। ਲੈ ਵੀ ਡਾਕਟਰ ਸਾਹਿਬ, ਆਪਾਂ ਨਾ ਹੁਣ ਇੱਕ ਇਹਦਾ ਰੇਟ ਦੱਸ ਦੇ ਮੈਨੂੰ। ਰੇਟ ਕਰਨਾ ਆਪਾਂ ਜਮਾ, ਆ ਜਾ ਬਾਹਰ ਆ ਜਾ ਕਰਾਂ, ਟਾਟਾ ਬਾਟਾ ਆ ਜਾ ਬਸ।
ਰਮਨਦੀਪ ਜਮਾ ਟਾਟਾ ਵਾਟਾ ਆਪਾਂ ਇੱਕ ਲੱਖ ਪਚਾਸੀ ਹਜ਼ਾਰ ਦੀ ਝੋਟੀ ਦੇਵਾਂਗੇ।
ਹਾਂ, ਇੱਕ ਪਚਾਸੀ ਦੀ।
ਹਾਂਜੀ, ਇਹਦੇ 'ਚ ਦੋ ਸ਼ਰਤਾਂ ਰਹਿਣਗੀਆਂ।
ਠੀਕ ਆ। ਹਾਂ
ਕੋਈ ਵੀ ਬੰਦਾ ਅੱਜ ਤੱਕ ਤੇਰੀ ਵੀਡੀਓ ਦੇਖ ਕੇ ਆਉਂਦਾ ਤਾਂ ਆਪਾਂ ਉਹਨੂੰ ਦੋ ਹਜ਼ਾਰ ਰੁਪਏ ਮਾਨ ਕਰਾਂਗੇ ਤੇ ਵੀਹ ਹਜ਼ਾਰ ਰੁਪਏ ਦੀ ਕੱਟੀ ਵਾਪਸ ਲਵਾਂਗੇ।
ਹਾਂ, ਅੱਛਾ,
ਜੇ ਕੋਈ ਭਰਾ ਇਹਨੂੰ ਲੈ ਕੇ ਜਾਂਦਾ ਆਪਣੇ ਤੋਂ, ਇਹਦੀ ਕੱਟੀ ਵੀਹ ਹਜ਼ਾਰ ਦੀ ਵਾਪਸ ਲਵਾਂਗੇ।
ਠੀਕ ਆ ਠੀਕ ਆ।
ਹਾਂਜੀ
ਤੇ ਡਾਕਟਰ ਮੈਨੂੰ ਐਂ ਦੱਸ ਵੀ ਆ ਕਰਾਂ ਇੱਧਰ, ਹੁਣ ਇਹ ਤਾਂ ਕੰਮ ਹੋ ਗਿਆ ਆਪਣਾ। ਮੈਨੂੰ ਐਂ ਦੱਸ, ਚੰਗੇ ਟੀਕੇ ਹੁੰਦੇ ਆ ਤੁਹਾਡੇ ਕੋਲੇ ਤੇ ਗਾਵਾਂ ਮੱਝਾਂ ਦੇ, ਤੇ ਆ ਕਰਾਂ ਫਾਰਮ ਕਰਨੀ ਬਾਅਦ ਨਾਲ ਦੀ ਨਾਲ।
ਹਾਂਜੀ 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 ਬਿਲਕੁਲ ਜੀ। ਆ ਜੀ
ਅੱਛਾ, ਉਹ ਜੇ ਕਿਸੇ ਨੇ ਭਰਾਉਣੇ ਹੋਣ?
ਰਮਨਦੀਪ, ਆਪਣਾ ਸੱਤਰ ਤੋਂ ਅੱਸੀ ਕਿਲੋਮੀਟਰ ਤੱਕ ਦਾ ਕੰਮ ਹੈਗਾ।
ਅੱਛਾ, ਸੱਤਰ ਤੋਂ ਅੱਸੀ ਕਿਲੋਮੀਟਰ ਦਾ।
ਹਾਂਜੀ, ਆਪਾਂ ਬਠਿੰਡੇ ਏਰੀਏ ਤੱਕ ਜਾਂਦੇ ਆ।
ਠੀਕ ਹੈ, ਇੱਥੋਂ ਬਠਿੰਡਾ ਮੰਨ ਲਗੇ।
ਹਾਂ ਹਾਂ, ਬਠਿੰਡਾ ਮੰਨ ਲਓ, ਕੋਈ ਗੱਲ ਨਹੀਂ, ਦਸ ਪੰਜ ਕਿਲੋਮੀਟਰ ਇੱਧਰ ਉੱਧਰ ਹੋ ਜਾਂਦਾ ਤਾਂ ਵੀ ਕੋਈ ਦਿੱਕਤ ਨਹੀਂ।
ਠੀਕ ਆ।
ਤੇ ਉਹਦੇ ਚ ਫਿਰ ਟੀਕੇ ਜਿਹੜੇ ਹੈਗੇ ਆਪਣੇ ਕੋਲੇ ਐਚ ਐਫ ਦੇ ਤੇ ਮੱਝਾਂ ਦੇ ਤੇ ਸਾਰੀਆਂ ਮਿਲ ਜਾਣਗੇ ਟੀਕੇ?
ਆਪਣੇ ਕੋਲੇ ਬਾਈ ਜੀ ਜੇ ਗੱਲ ਕਰੀ ਜਾਵੇ, ਇੱਕ ਤੀਹ ਰੁਪਈਆਂ ਤੋਂ ਟੀਕਾ ਸ਼ੁਰੂ ਹੋ ਕੇ ਤੇ ਆਪਣੇ ਕੋਲੇ ਪੱਚੀ ਸੌ ਤਿੰਨ ਹਜ਼ਾਰ ਤੱਕ ਤਾਂ ਪਿਆ।
ਹਾਂ, ਅੱਛਾ ਅੱਛਾ।
ਤੇ ਜੇ ਗੱਲ ਕਰੀ ਜਾਵੇ ਗਾਈਆਂ ਦੀ, ਗਾਈਆਂ ਦਾ ਤਾਂ ਹੁਣ ਤੈਨੂੰ ਪਤਾ ਹੀ ਆ ਰਮਨਦੀਪ ਵੀ ਹੁਣ ਆਪ ਕੰਮ ਕਰਦੇ ਆ, ਵਰਲਡ ਵਾਈਡ ਦੇ ਸੀਮਨ ਪਏ ਆ, ਅੱਠ ਅੱਠ ਹਜ਼ਾਰ ਰੁਪਏ ਦੇ ਸੀਮਨ ਪਏ ਆ, ਦਸ ਦਸ ਹਜ਼ਾਰ ਦੇ ਪਏ ਆ।
ਅੱਛਾ, ਠੀਕ ਹੈ, ਠੀਕ ਹੈ,
ਉਹ ਅਗਲੇ ਦੀ ਡਿਮਾਂਡ ਹੋਊਗੀ, ਜੋ ਕਹੂਗਾ ਉਹ ਮਿਲੂਗਾ।
ਉਹ ਮਿਲੂਗਾ।
ਹਾਂਜੀ ਹਾਂਜੀ ਹਾਂਜੀ।
ਸਮਝ ਗਿਆ ਗੱਲ ਵੀ ਮਤਲਬ ਹਰੇਕ ਚੀਜ਼।
ਹਰੇਕ ਤਰੀਕੇ ਦਾ ਆਪਣੇ ਕੋਲ ਸੀਮਨ ਪਿਆ, ਕੋਈ ਦਿੱਕਤ ਨਹੀਂ।
ਤੇ ਡਾਕਟਰ ਮੈਨੂੰ ਐਂ ਦੱਸ ਵੀ ਕੈ ਕੈ ਸਾਲ ਹੋ ਗਏ ਜਿਹਨੂੰ ਆਹ ਫਾਰਮ ਪਾਏ ਨੂੰ?
ਫਾਰਮ ਪਾਏ ਨੂੰ ਤਾਂ ਰਮਨਦੀਪ ਥੋੜਾ ਚਿਰ ਹੀ ਹੋਇਆ ਤੇ, ਪਰ ਤੈਨੂੰ ਮੈਨੂੰ ਲੱਗਦਾ ਤੂੰ ਮੈਨੂੰ ਜਾਣਦਾ ਹੋਵੇਂਗਾ ਵੀ ਤਕਰੀਬਨ ਜੇ ਮੈਂ ਆਪਦੀ ਗੱਲ ਕਰਾਂ ਤਾਂ ਮੈਨੂੰ ਚੌਦਾਂ ਪੰਦਰਾਂ ਸਾਲ ਹੋ ਗਏ।
ਅੱਛਾ, ਹਾਂ,
ਮੈਂ ਛੋਟਾ ਜਿਹਾ ਹੁੰਦਾ ਸੀਗਾ ਤੇ ਮੈਂ ਮੇਰੇ ਨਾਨਕੀ ਜਾਂਦਾ ਹੁੰਦਾ ਸੀ, ਉਹ ਪੰਦਰਾਂ ਤੋਂ ਵੀਹ ਪਸ਼ੂ ਰੱਖ ਦਿੰਦੇ ਸੀ।
ਅੱਛਾ,
ਮੈਨੂੰ ਇਹੋ ਜਿਹਾ ਸ਼ੌਂਕ ਪਿਆ ਉੱਥੋਂ ਤੇ ਵੀ ਮੈਂ ਹੌਲੀ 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 ਚਵਾਈ ਕਰਦਾ ਕਰਦਾ ਤੇ ਆਪ ਪਸ਼ੂ ਰੱਖਣ ਲੱਗ ਗਿਆ।
ਹੂੰ,
ਆਪ ਪਸ਼ੂ ਰੱਖ ਕੇ ਤੇ ਮੇਰਾ ਮਨ ਡਾਕਟਰੀ ਕਰਨ ਦਾ ਵੀ ਸੀਗਾ।
ਅੱਛਾ,
ਤੇ ਬਾਕੀ ਮੈਂ ਤੇਰੇ ਕੋਲ ਘਰੇ ਵੀ ਕੱਟੀ ਤੇ ਤੇਰੀ ਤੇ ਆਇਆ ਸੀ ਉਦੋਂ।
ਹਾਂ ਹਾਂ,
ਤੇ ਬਾਕੀ ਮੈਨੂੰ ਛੇ ਸੱਤ ਸਾਲ ਡਾਕਟਰੀ ਕਰਦੇ ਨੂੰ ਹੋ ਗਏ ਤੇ ਮੈਨੂੰ ਪੰਦਰਾਂ ਸਾਲ ਪਹਿਲਾਂ ਦਾ ਮੈਂ ਪਸ਼ੂ ਰੱਖਣ ਲੱਗਿਆ, ਛੋਟਾ ਜਿਹਾ ਹੁੰਦਾ ਸੀ ਉਦੋਂ।
ਵੀ ਸ਼ੌਂਕ ਤੋਂ ਪੰਦਰਾਂ ਸਾਲਾਂ ਦਾ ਸ਼ੌਂਕ ਮੰਨਦੇ।
ਸ਼ੌਂਕ ਬਿਲਕੁਲ ਧੁਰ ਤੋਂ ਛੱਡ ਨਹੀਂ ਸਕਦਾ ਕਦੇ ਵੀ।
ਠੀਕ ਹੈ, ਠੀਕ ਹੈ ਗੱਲ।
ਹਾਂਜੀ ਹਾਂਜੀ
ਤੇ ਹੁਣ ਆਪਣੇ ਕੋਲੇ ਜਿਹੜੇ ਫਾਰਮ ਦੇ ਉੱਤੇ ਜਿਹੜੇ ਨਗ ਨੇ, ਟੋਟਲ ਗਾਵਾਂ ਜਿਹੜੀਆਂ ਹੈਗੀਆਂ ਬਾਈ ਅਮਨਦੀਪ, ਦੁੱਧ ਵਾਲੀਆਂ ਗਾਵਾਂ ਕਿੰਨੀਆਂ ਨੇ?
ਹਾਂਜੀ। ਆਪਣੇ ਕੋਲ ਸੱਤ ਗਾਈਆਂ ਦੁੱਧ ਵਾਲੀਆਂ ਬਾਈ ਜੀ।
ਸੱਤ ਗਾਵਾਂ ਦੁੱਧ ਵਾਲੀਆਂ ਆਈਆਂ ਤੇ ਬੱਚੀਆਂ।
ਬੱਚੀਆਂ ਆਪਣੇ ਕੋਲ ਆ ਦੋ ਸੈਕਸਰ ਸੀਮਨ ਭਰੇ ਸੀ, ਇਹ ਆ ਗਈਆਂ, ਤੇ ਉਹ ਤਿੰਨ ਆਪਣੇ ਕੋਲ ਪੀਡੀਐਫ ਦੀਆਂ ਬੱਚੀਆਂ ਉਧਰਲੀ ਸਾਈਡ।
ਅੱਛਾ ਅੱਛਾ, ਉਧਰਲੇ ਪਾਸੇ ਪੀਡੀਐਫ। ਅੱਛਾ, ਕੰਮ ਕਿਵੇਂ ਮਤਲਬ ਅਮਨਦੀਪ?
ਹਾਂਜੀ ਹਾਂਜੀ ਹਾਂਜੀ। ਕੰਮ ਵੀਰੇ ਮਿਹਨਤ ਤੈਨੂੰ ਮੈਂ ਪਹਿਲਾਂ ਅਨੁਸਾਰ ਵੀ ਦੱਸਿਆ ਸੀਗਾ ਵੀ ਮਿਹਨਤ ਆਪਾਂ ਨੂੰ ਸਵੇਰ ਚਾਰ ਵਜੇ ਤੋਂ ਉੱਠ ਕੇ ਐ ਨਹੀਂ ਪਤਾ ਵੀ ਰਾਤ ਦੇ ਬਾਰਾਂ ਵਜੇ ਜਾਣ, ਗਿਆਰਾਂ ਵਜੇ ਜਾਣ, ਤੇ ਮਿਹਨਤ ਤਾਂ ਹੈਗੀ ਆ।
ਹਾਂ ਹਾਂ, ਠੀਕ ਹੈ।
ਤੇ ਮੈਂ ਕਹਿਣਾ ਵੀ ਵਧੀਆ ਕੰਮ ਹੈਗਾ, ਜੇ ਕਿਸੇ ਭਰਾ ਨੇ ਨਾਲ ਖੇਤੀ ਦੇ ਕਰਨਾ, ਬਹੁਤ ਵਧੀਆ ਕੰਮ ਹੈਗਾ, ਬਹੁਤ ਵਧੀਆ ਰਮਨਦੀਪ ਜਮਾ ਨਾ ਤਾਂ ਤਕਰੀਬਨ ਐਂ ਦੇਖ ਲਓ ਰਮਨਦੀਪ ਵੀ ਪਤਾ ਨਹੀਂ ਕਿੱਥੋਂ ਦਾ ਬੰਦਾ ਇਸ ਨਾਂ ਤੇ ਜਾਣਨ ਲੱਗ ਜੇ।
ਅੱਛਾ, ਸਹਾਇਕ ਧੰਦਾ ਵਧੀਆ ਹੈ, ਇਹਦੇ ਚ ਨਾਂ ਵੀ ਵੱਡਾ ਬਣਦਾ ਯਾਰ ਆਪਣਾ। ਅੱਛਾ, ਠੀਕ ਹੈ ਗੱਲ।
ਹਾਂਜੀ ਹਾਂਜੀ
ਨਹੀਂ, ਇਹ ਗੱਲ ਸਰੀ ਜਮਾ ਮੈਂ ਕਹਿੰਦਾ ਵੀ। ਅੱਛਾ, ਆਹ ਤਰ੍ਹਾਂ ਨਾ ਮੈਂ ਇੱਕ ਹੋਰ ਦੇਖਿਆ ਯਾਰ ਵੀ ਇਧਰਲੇ ਪਾਸੇ ਜਿਹੜਾ ਆਹ ਬੋਰਡ ਲੱਗਿਆ, ਜਿਵੇਂ ਇਹ ਜਰਸੀ ਏ ਆਈ ਬਿਗ ਸ਼ਾਟ।
ਹਾਂਜੀ ਹਾਂਜੀ ਹਾਂਜੀ। ਇਹ ਰਮਨਦੀਪ ਕੀ ਹੁੰਦਾ ਹੈਗਾ ਵੀ ਜਿਹੜਾ ਸੀਮਨ ਜਿਹਦੇ ਭਰਤਾ ਉਹ ਆਪਾਂ ਪੱਕੇ ਰਿਕਾਰਡ 'ਚ ਉਦੋਂ ਚੜਾਉਣੇ ਆ ਜਦੋਂ ਪਸ਼ੂ ਰਹਿ ਜੇ ਇੱਥੋਂ।
ਅੱਛਾ, ਇੱਥੋਂ।
ਪਹਿਲਾਂ ਇੱਥੇ ਕੱਚਾ ਰਿਕਾਰਡ ਉਰੇ ਲਿਖਦੇ ਆਪਾਂ।
ਅੱਛਾ, ਉਰੇ।
ਹਾਂ, ਕਈ ਵਾਰ ਮੈਂ ਬਾਹਰ ਗਿਆ ਹੁੰਦਾ, ਡਾਕਟਰੀ ਦੇ ਕੰਮ ਤੇ ਗਿਆ, ਤਾਂ ਕਈ ਵਾਰ ਦੁੱਧ ਵਗੈਰਾ ਲਿਖਣਾ ਤਾਂ ਮੇਰੇ ਆਉਣ ਤੋਂ ਪਹਿਲਾਂ ਇੱਥੇ ਦੁੱਧ ਵੀ ਲਿਖਿਆ ਪਿਆ ਹੁੰਦਾ ਕੱਲੀ ਕੱਲੀ ਗਾਂ ਦਾ ਵੀ ਅੱਜ ਇਹ ਆ ਇੰਨੇ ਨੰਬਰ ਗਾਂ ਨੇ ਇੰਨਾ ਦੁੱਧ ਦਿੱਤਾ।
ਹਾਂ, ਅੱਛਾ। ਅੱਛਾ,
ਫਿਰ ਉਹ ਮੈਂ ਦੇਖਦਾ ਵੀ ਕੋਈ ਗਾਂ ਦੁੱਧ ਘਟੀ ਹੈ ਤਾਂ ਉਹਦਾ ਰੀਜ਼ਨ ਕੀ ਹੈ ਘਟਣ ਦਾ, ਵੀ ਉਹ ਕਿਤੇ ਬਿਮਾਰ ਤਾਂ ਨਹੀਂ, ਫਿਰ ਉਹਦਾ ਚੈੱਕਅਪ ਕਰਨਾ ਹੁੰਦਾ, ਤਾਂ ਇਹ ਤਾਂ ਲਾਇਆਗਾ।
ਠੀਕ ਹੈ, ਹਾਂ, ਠੀਕ ਹੈ ਗੱਲ।
ਹਾਂਜੀ ਹਾਂਜੀ
ਅੱਛਾ, ਫਿਰ ਇਹਦੇ ਇਸ ਕੰਮ ਦੇ ਵਿੱਚ ਮੈਨੂੰ ਐ ਲੱਗਦਾ ਵੀ ਜਿਹੜਾ ਤੇਰਾ ਡਾਕਟਰੀ ਵਾਲਾ ਕੰਮ ਹੈ ਹਨਾ, ਵੀ ਉਹ ਫਾਰਮ ਵਾਲੇ ਕੰਮ 'ਚ ਬੜਾ ਸਹਾਇਕ ਹੋਇਆ ਉਹ ਕੰਮ।
ਹਾਂਜੀ ਹਾਂਜੀ ਹਾਂਜੀ। ਹਾਂ ਹਾਂ ਬਿਲਕੁਲ ਬਿਲਕੁਲ। ਮੈਨੂੰ ਤਾਂ ਦਿੱਕਤ ਹੀ ਨਹੀਂ ਆ ਰਹੀ ਕੋਈ। ਜੇ ਕੋਈ ਮਾੜੀ ਮੋਟੀ ਪ੍ਰੋਬਲਮ ਵੀ ਹੁੰਦੀ ਹੈ ਤਾਂ ਮੈਂ ਆ ਕੇ ਦੇਖਦਾ, ਮੈਨੂੰ ਦੱਸ ਦਿੰਦੇ ਆ ਤੇ ਮੈਂ ਆ ਕੇ ਇੰਜੈਕਸ਼ਨ ਵਗੈਰਾ ਲਾ ਦਿੰਦਾ।
ਅੱਛਾ,
ਪਹਿਲੀ ਗੱਲ ਤਾਂ ਪ੍ਰਮਾਤਮਾ ਦੀ ਇੰਨੀ ਕੁ ਮਿਹਰ ਰਹੀ ਹੈ ਤਾਂ ਆਪਾਂ ਫੀਡ ਵਗੈਰਾ ਜਿਹੜੀ ਆਪਣੀ ਵਧੀਆ ਚੱਲਦੀ ਹੈ ਤੇ ਮੈਨੇਜਮੈਂਟ ਆ, ਤੇ ਹਜੇ ਤੱਕ ਕੋਈ ਦਿੱਕਤ ਤਾਂ ਨਹੀਂ ਆਈ।
ਹਾਂ, ਠੀਕ ਹੈ,
ਹਾਂ, ਬਾਕੀ ਪ੍ਰਮਾਤਮਾ
ਦਿੱਕਤ ਤਾਂ ਆਈ ਨਹੀਂ। ਜਿਵੇਂ ਹੁਣ ਇੰਨੇ ਨਗਾ ਤੇ ਇੱਕ ਬੰਦਾ ਤੇਰਾ ਵਿਹਲਾ ਖੜਾ, ਮੈਨੂੰ ਐ ਲੱਗਦਾ।
<laughs> ਵਿਹਲਾ ਤਾਂ ਵਿਹਲਾ ਵੀ ਮੰਨ ਸਕਦੇ ਨੂੰ, ਮੈਂ ਵਿਹਲਾ ਨਹੀਂ ਕਹਿ ਸਕਦਾ।
ਅੱਛਾ,
ਉਹਦਾ ਸਵੇਰੇ ਚਾਰ ਵਜੇ ਉੱਠਣਾ ਤੇ ਰਾਤ ਨੂੰ ਦੁੱਧ ਚਕਾ ਕੇ ਦੁਬਾਰਾ ਬਾਅਦ ਉਹਨੇ ਗਿਆਰਾਂ ਵਜੇ ਢੋਲੇ ਧੋ ਕੇ ਪੈਣਾ।
ਠੀਕ ਹੈ, ਹਾਂ,
ਕੰਮ ਔਖਾ ਵੀ ਬਹੁਤ ਹੈ ਤੇ ਦਿਨੇ ਦਿਨੇ ਸਿਖਾਈ ਹੈ ਇਕੱਲੀ।
ਦਿਨੇ ਦਿਨੇ ਸਿਖਾਈ ਹੈ, ਸਹੀ ਗੱਲ ਆ।
ਹਾਂਜੀ ਹਾਂਜੀ ਹਾਂਜੀ।
ਨਹੀਂ ਚਲੋ ਐਂ ਆ ਵੀ ਮਤਲਬ ਸਿਖਾਈ ਨਾਲ ਹੀ ਅਖਾਈ ਆ, ਅਖਾਈ ਨਾਲ ਹੀ ਸਿਖਾਈ ਹੈ ਨਾ।
ਸਿਖਾਈ ਦੇ ਨਾਲ ਹੀ ਖਿਆਈ ਆ ਰਮਨਦੀਪ, ਹਨਾ।
ਹਾਂ, ਬਾਕੀ ਤੇਰਾ ਸਿਸਟਮ ਜਿਹੜਾ ਹੈਗਾ, ਪੱਖੇ ਜਿਹੜੇ ਹੈਗੇ ਆ ਇੱਥੇ ਵੀ ਇੱਕ ਪੱਖਾ ਲੱਗ ਗਿਆ ਵੀ ਹਨਾ।
ਹਾਂ ਹਾਂ, ਇੱਕ ਪੱਖਾ ਲੱਗ ਗਿਆ ਜੀ।
ਅੱਛਾ ਬਾਈ, ਅਹ ਮੈਨੂੰ ਇੱਕ ਗੱਲ ਹੋਰ ਦੱਸ ਵੀ ਜਿਹੜਾ ਫਾਰਮ ਦੀ ਆਪਣੀ ਲੰਬਾਈ ਚੜਾਈ ਇਹਦੀ ਕਿੰਨੀ ਇਹ?
ਹਾਂਜੀ, ਇਹ ਰਮਨਦੀਪ ਐਸ ਲੋਟ ਖੁਰਲੀ ਖੁਰਲੀ ਆਉਂਦੀ ਆ ਪੈਂਹਠ ਫੁੱਟ ਲੰਬਾਈ, ਤੇ ਐਸ ਲੋਟ ਸਤਾ ਸਤਾ ਪਚਵੰਜਾ ਫੁੱਟ, ਸਤਾ ਤੋਂ ਬਾਅਦ ਦੂਜਾ ਰਹਿ ਗਿਆ ਕੱਚਾ ਰਹਾ।
ਅੱਛਾ, ਪੈਂਹਠ ਫੁੱਟ, ਠੀਕ ਹੈ, ਕੱਚਾ ਰਹਿ ਗਿਆ, ਉਹ ਹੋਊਗਾ ਘੱਟੋ ਘੱਟ ਦਸ ਫੁੱਟ ਤੋਂ ਬਾਰਾਂ ਹਨਾ।
ਹਾਂਜੀ ਹਾਂਜੀ, ਆਰਾਮਦਾਰੀ ਨਾਲ ਦਸ ਪੰਦਰਾਂ ਫੁੱਟ। ਹਾਂਜੀ
ਤੇ ਫੀਡ ਦਾ ਮਤਲਬ ਵੀ ਆਪਾਂ ਜੇ ਗੱਲ ਕਰ ਲਈਏ ਮੱਝਾਂ 'ਚ ਤੇ ਜਾਂ ਗਾਵਾਂ 'ਚ ਆਪਾਂ ਫੀਡ,
ਹਾਂਜੀ, ਫੀਡ ਆਪਾਂ ਤਕਰੀਬਨ ਕਈ ਮੇਰੇ ਭਰਾ ਮੈਨੂੰ ਪਹਿਲਾਂ ਵੀ ਸਵਾਲ ਆਇਆ ਵੀ ਫੀਡ ਕਿੱਥੋਂ ਚੱਲਦੀ ਹੈ, ਤਾਂ ਆਪਣੀ ਪਹਿਲੀ ਗੱਲ ਤਾਂ ਆਪਦੀ ਹੀ ਬਣਾਈ ਹੋਈ ਫੀਡ ਆ ਵੀ ਆਪਦੇ ਫਾਰਮੂਲੇ ਤੇ।
ਠੀਕ ਹੈ ਗੱਲ,
ਦੂਜੀ ਗੱਲ ਆਪਣਾ ਭਰਾ ਜੱਗੀ ਕੋਟਸ਼ਮੀਰ ਤੋਂ ਫੀਡ ਆਉਂਦੀ ਆਪਣੀ, ਤੇ ਜੇ ਕੋਈ ਕਹੇ ਵੀ ਸੈਂਤੀ ਸੌ ਅਠੱਤੀ ਸੌ, ਆਪਣੀ ਪੰਤਾਲੀ ਸੌ ਰੁਪਏ ਕੁਇੰਟਲ ਵਾਲੀ ਫੀਡ ਪੈਂਦੀ ਹੈ ਇੱਕ ਨੰਬਰ।
ਹਾਂ ਹਾਂ ਠੀਕ ਹੈ। ਅੱਛਾ, ਇੱਕ ਨੰਬਰ, ਠੀਕ ਹੈ।
ਹਾਂਜੀ ਹਾਂਜੀ, ਉਹਦੇ 'ਚ ਕੋਈ ਮਿਨਰਲ ਮਿਕਸਚਰ ਨਹੀਂ ਪਾਉਣ ਦੀ ਲੋੜ ਆ, ਟੌਕਸਿਨ ਵੈਂਡਰ ਈਸਟ ਵਗੈਰਾ ਸਭ ਕੁਝ ਵਿੱਚ ਹੁੰਦਾ ਜੀ ਉਹਦੇ।
ਹੂੰ, ਅੱਛਾ, ਮਤਲਬ ਆ ਕੇ ਸਿੱਧੀ ਮਤਲਬ ਖੋਲਣੀ ਹੈ, ਸਹੀ ਹੈ,
ਹਾਂਜੀ ਹਾਂਜੀ, ਹਾਂ ਹਾਂ ਬਿਲਕੁਲ ਜੀ ਬਿਲਕੁਲ। ਆ ਕੇ ਬਸ ਸਿੱਧੀ ਚਾਰ ਦੇ ਵਿੱਚ ਅਰਲਾਉਣੀ ਹੈ ਤੇ ਤੂੜੀ ਪਾਉਣੀ ਹੈ, ਸਾਡੇ ਤੋਲਿਆ ਹੋਇਆ ਚਾਰ ਜਿੰਨਾ ਉਹਨਾਂ ਉਹ ਕਰਨਾ ਜੀ।
ਠੀਕ ਠੀਕ ਹੈ। ਚਲੋ ਡਾਕਟਰ ਸਾਹਿਬ, ਜਿਹੜਾ ਤੁਸੀਂ ਸਾਨੂੰ ਇੰਨਾ ਟਾਈਮ ਦਿੱਤਾ ਹੈ ਨਾ, ਤੁਹਾਡਾ ਮਤਲਬ ਬਹੁਤ ਬਹੁਤ ਧੰਨਵਾਦ।
ਹਾਂਜੀ ਹਾਂਜੀ, ਧੰਨਵਾਦ ਜੀ।
ਤੇ ਬਾਕੀ ਅਸੀਂ ਨੰਬਰ ਜ਼ਰੂਰ ਲਾਵਾਂਗੇ।
ਹਾਂਜੀ,
ਬਾਕੀ ਮਿੱਤਰੋ, ਜੇ ਗੱਲ ਕਰ ਲਈਏ ਨਵੀਂ ਉਮਰ ਦਾ ਮੁੰਡਾ ਤੇ ਤਜਰਬਾ ਚੌਦਾਂ ਪੰਦਰਾਂ ਸਾਲਾਂ ਦਾ, ਉਮਰ ਨਵੀਂ, ਤਜਰਬਾ ਪੰਦਰਾਂ ਸਾਲਾਂ ਦਾ ਲਾ ਲਈਏ ਆਪਾਂ। ਤੇ ਟੀਕੇ ਟੱਲਾ ਜਿਹੜਾ ਹੈਗਾ, ਜਿੱਥੋਂ ਵੀ ਕੋਈ ਚੀਜ਼ ਲੈਣੀ ਚਾਹੁੰਦਾ ਹੋਵੇ ਬਾਈ ਕੋਲੋਂ ਹਨਾ, ਤੇ ਸੁਝਾਅ ਜਿਹੜਾ ਹੈਗਾ ਕੋਈ ਵੀ, ਤੁਸੀਂ ਕਈ ਵਾਰੀ ਐ ਹੋ ਜਾਂਦਾ ਵੀ ਪ੍ਰੋਬਲਮ ਆ ਜਾਂਦੀ ਹੈ ਫਾਰਮ ਦੇ ਵਿੱਚ।
ਇੱਕ ਰਮਨ ਦੀ ਮੈਂ ਤੇਰੀ ਗੱਲ ਵੀਰੇ ਵਿੱਚ ਕੱਟਦਾ ਵੀ ਆਪਾਂ ਨੂੰ ਕੱਲਾ ਡਾਕਟਰੀ ਦੇ ਨਾਲ ਨਾਲ ਇਹ ਨਹੀਂ ਹੈਗਾ ਵੀ ਆਪਾਂ ਤੋਂ ਡਾਕਟਰ ਤੌਰ ਤੇ ਟੀਕਾ ਹੀ ਭਰਾਵੇ ਅਗਲਾ।
ਅੱਛਾ,
ਕਿਸੇ ਭਰਾ ਨੇ ਸ਼ੌਂਕੀਆ ਤੌਰ ਤੇ ਟੀਕਾ ਭਰਾਉਣਾ ਕਿਸੇ ਡਾਕਟਰ ਤੋਂ, ਤਾਂ ਕੰਟੇਨਰ ਲਿਆ ਕੇ ਆਪਣੇ ਤੋਂ ਸੀਮਨ ਲਿਆ ਸਕਦਾ, ਆਪਾਂ ਬਿਲਕੁਲ ਆਇਆ ਰੇਟ ਸੀਮਨ ਦੇਵਾਂਗੇ।
ਹਾਂ, ਅੱਛਾ,
ਹਾਂ, ਉਹਦੇ 'ਚ ਆਪਾਂ ਇਹ ਕਰਦੇ ਆ ਵੀ ਕੋਈ ਬੰਦਾ ਉੱਠ ਕੇ ਕੰਮ ਸ਼ੁਰੂ ਸ਼ੁਰੂ ਕਰੇ, ਹਾਂ ਆਪਾਂ ਨਾਲ ਸਹਿਜ ਉਹਦਾ ਉਹ ਕਰਾਂਗੇ।
ਸ਼ੁਰੂ ਕਰਨ ਲੱਗੇ ਮਤਲਬ ਪਲਾਂਗ ਪੱਟੇ ਇੱਕ ਹਨਾ, ਕਦਮ ਜ਼ਰੂਰ ਪੱਟੇ, ਸਹੀ ਗੱਲ ਹੈ।
ਬਿਲਕੁਲ ਬਿਲਕੁਲ ਬਾਈ, ਬਿਲਕੁਲ। ਹਾਂਜੀ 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 ਹਾਂਜੀ, ਹਾਂ ਬਿਲਕੁਲ, ਕੋਈ ਦੀਵਾਲੀ ਲਾ ਲਓ, ਆਪਣਾ ਸਦਾ ਹੀ ਆਫਰ ਹੈ ਇਹ ਵੀ ਕਦੋਂ ਵੀ ਬੰਦਾ ਆ ਜੇ ਆਪਣਾ ਆਇਆ ਰੇਟ ਸੀਮਨ ਦੇਵਾਂਗੇ ਉਹਨੂੰ, ਭਰਵਾ ਦੇ ਕਿਸ ਤੋਂ।
ਨਹੀਂ ਆ ਆ ਜਿਹੜਾ ਹੈਗਾ ਆਫਰ ਦੀਵਾਲੀ ਵਾਲਾ ਆਫਰ ਕਰਤਾ, ਹਾਂ, ਬਸ ਇੱਥੋਂ ਆ ਕੇ ਸੀਮਾ ਲੈ ਜਾ ਅਗਲਾ,
ਬਿਲਕੁਲ ਵੀਰੇ, ਆਪਣਾ ਕੰਟੇਨਰ ਵੱਡਾ ਹੈਗਾ ਔਰ ਕੋਈ ਦਿੱਕਤ ਨਹੀਂ।
ਠੀਕ ਆ।
ਹਾਂਜੀ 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 ਹਾਂਜੀ
ਨਹੀਂ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਤੇ ਬਾਕੀ ਇਹਨਾਂ ਸਾਨੂੰ ਟਾਈਮ ਦਿੱਤਾ ਹਨਾ ਗੱਲਾਂ ਵਾਸਤੇ। ਬਾਕੀ ਜਿਹੜਾ ਕੋਈ ਭਰਾ ਦੇਖੂਗਾ ਇਸ ਵੀਡੀਓ ਨੂੰ ਤੇ ਮੈਨੂੰ ਐਂ ਲੱਗਦਾ ਕੁਛ ਨਾ ਕੁਛ ਤਾਂ ਕਹਿੰਦੇ ਹੁੰਦੇ ਵੀ ਸਿੱਖਣ ਨੂੰ ਵੀ ਮਿਲ ਜਾਂਦਾ, ਕੁਛ ਨਾ ਕੁਛ ਗਲਤੀਆਂ ਰਹਿ ਜਾਂਦੀਆਂ ਹੁੰਦੀਆਂ, ਤੇ ਉਹਨਾਂ ਗਲਤੀਆਂ ਨੂੰ ਆਪਾਂ ਨਾ ਮੂਹਰੇ ਲਿਆ ਕੇ ਰੱਖਿਆ ਕਰੀਏ। ਕਈ ਵਾਰੀ ਕੋਈ ਆਪਾਂ ਗਲਤੀ ਬੋਲਿਆ ਜਾਂਦਾ ਡਾਕਟਰ ਸਾਹਿਬ ਹਨਾ, ਤੇ ਉਹਦੇ ਵਾਸਤੇ ਅਸੀਂ ਦੋਨੇ ਭਰਾ ਮਾਫੀ ਮੰਗਦੇ ਹਾਂ।
ਹਾਂਜੀ, ਹਾਂ ਹਾਂ, ਹੋ ਜਾਂਦਾ ਕੋਈ।
ਤੇ ਠੀਕ ਹੈ ਜੀ ਡਾਕਟਰ ਸਾਹਿਬ, ਧੰਨਵਾਦ।
ਧੰਨਵਾਦ ਜੀ, ਧੰਨਵਾਦ।